ਆ ਵੀ ਸਾਥੋ ਸਸਰੀ ਗਾਲ ਮਾਨ ਦੇ ਵਿੱਚ ਇੱਕ ਦੋ ਸਵਾਲ ਸੀ ਦੋ ਗੱਲਾਂ ਕਰਨੀਆਂ ਇੱਕ ਤਾਂ ਜਿਹੜਾ ਫਤੇਗੜ ਸਾਹਿਬ ਨੂੰ ਲੋਕ ਜਾ ਰਹੇ ਨੇ ਪਿੰਡਾਂ ਦੇ ਵਿੱਚੋਂ ਲੰਗਰ ਇਕੱਠਾ ਕਰਕੇ ਲਿਆ ਕੇ ਉਹਨਾਂ ਨੂੰ ਬੇਨਤੀ ਕਰਨੀ ਹੈ ਇੱਕ ਜਿਹੜਾ ਡੱਲੇ ਵਾਲਾ ਸਾਹਿਬ ਬੈਠੇ ਆ ਬਾਰਡਰ ਤੇ ਉਹਨਾਂ ਪ੍ਰਤੀ ਪਹਿਲਾਂ ਡੱਲੇ ਵਾਲਾ ਸਾਹਿਬ ਬੈਠੇ ਆ ਬਾਰਡਰ ਤੇ ਉਹਨਾਂ ਪ੍ਰਤੀ ਗੱਲ ਕਰਦੇ ਆ ਮੇਰਾ ਪਿੰਡ ਜਿਹੜਾ ਫੂਲੇ ਵਾਲਾ ਤਹਿਸੀਲ ਫੂਲ ਜ਼ਿਲ੍ਹਾ ਬਠਿੰਡਾ ਜਿਹੜੀਆਂ ਸਾਡੇ ਏਰੀਏ ਸਾਡੇ ਬਲਾਕ ਫੂਲ ਦੇ ਵਿੱਚ ਜਥੇਬੰਦੀ ਆ ਉਹ ਟਿਕਾਉਂਦਾ ਜਥੇਬੰਦੀ ਆ ਜਾਰੇ ਵਰਕਰ ਉਹਦੇ ਆ ਸਾਡੇ ਲੀਡਰ ਵੀ ਜਾਰੇ ਉਹਦੀ ਆ ਮੇਰੀ ਬੇਨਤੀ ਇਹ ਆ ਯਾਰਾ ਵੀ ਜਦੋਂ ਅਸੀਂ ਦਿੱਲੀ ਕੋਲ ਲੜਿਆ ਸੀ ਸਾਰੀਆਂ ਜਥੇਬੰਦੀਆਂ ਨੇ ਮਜ਼ਦੂਰ ਕਿਸਾਨ ਵਿੱਚੇ ਹਿੰਦੂ ਭਰਾ ਸਾਡੇ ਨਾਲ ਸੀ ਉੱਥੋਂ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਮੁੱਕਰ ਗਈ ਜਿਹੜੇ ਸਾਡੇ ਨਾਲ ਵਾਅਦੇ ਸੀਗੇ ਉਹ ਮੁੱਕਰ ਗਈ ਡੱਲੇ ਆ ਹੁਣ ਉਹਨਾਂ ਦੀ ਖਾਤਰ ਪੈ ਗਿਆ ਧਰਨੇ ਤੇ ਦੂਜੀਆਂ ਜਥੇਬੰਦੀਆਂ ਸਾਰੀਆਂ ਕੰਮ ਕਰਨੀ ਨਹੀਂ ਸੁੱਤੀਆਂ ਪਈਆਂ ਜਰਾਂ ਪਿੰਡਾਂ 'ਚ ਝੋਨਾ ਨਹੀਂ ਪੈਗਦਾ ਸੀ ਪਿੰਡਾਂ ਦੇ ਆੜਤਗੇ ਸੀ ਪਿੰਡਾਂ ਦੇ ਜ਼ਿਮੀਦਾਰ ਸੀ ਉੱਥੇ ਜਾ ਕੇ ਸੀ ਰੋਲੇ ਪਵਾਏ ਵੱਧ ਤੋਂ ਵੱਧ ਜਥੇਬੰਦਗਾਂ ਨੇ ਕਿਹਾ ਬਈ ਕਾਟ ਨਹੀਂ ਦੇਣੀ ਝੋਨਾ ਭਰਦਾ ਪਰ ਉਹ ਨਹੀਂ ਭਰਦਾ ਨਾ ਪਰੇ ਹਲੇ ਕੋ ਦਾ ਹੱਲ ਕੋਈ ਨਹੀਂ ਸੀ ਉਹ ਕਾਟ ਦੇਣੀ ਪੈਣੀ ਸੀ ਝੋਨਾ ਦਾ ਸੀ ਲਾਇਆ ਭਾਦੋਂ 'ਚ ਮੱਕੀ ਵਾਲੇ 'ਚ ਝੋਨਾ ਲਾਇਆ 26 ਝੋਨਾ ਜਮਾ ਮਾੜਾ ਨਹੀਂ 26 ਝੋਨਾ ਜਿਹੜਾ ਟਾਈਮ ਤੇ ਲੱਗਿਆ ਸੀ ਪੂਸੇ ਝੋਨੇ ਨਾਲੋਂ ਝਾੜ ਵੱਧ ਸੀ ਉਹਦਾ ਮੌਸਰ ਘਟ ਆਇਆ ਆਮ ਵੇਖਿਆ ਜਿਹੜਾ ਲੱਗਾ ਸੀ ਭਾਦੋਂ 'ਚ ਮੱਕੀ ਵੱਢ ਕੇ ਬਾਈ ਉਹਦਾ ਮੌਸਰ ਜ਼ਿਆਦਾ ਸੀਗਾ ਝਾੜੂ ਦਾ ਵੀ ਵੱਧ ਸੀ ਤੇ ਜਦੋਂ ਵੀ ਮੌਚਰ ਜਾਦੇ ਸੀ ਸਾਈਲਰਾਂ ਵਾਲਿਆਂ ਨੂੰ ਘਾਟਾ ਪੈਂਦਾ ਚਾਹੇ ਦਾ ਗਵਰਨਮੈਂਟ ਨਾਲ ਨਾਲ ਇਹ ਗੱਲ ਕਰਦੀ ਵੀ 2600 ਨਾਲ ਸੀ ਗਵਰਨਮੈਂਟ ਨੂੰ ਤਾਂ 60 ਕਿਲੋ ਚੌੜ ਲੈਂਦੀ ਹੈ ਸਾਈਲਰਾਂ ਵਾਲਿਆਂ ਤੋਂ ਕੱਢੇ ਵੇ ਉਹਨਾਂ ਤੋਂ ਵੀ 68 ਕਿਲੋ ਲੈਣ ਲੱਗ ਜਾਂਦੀ ਜਿਹੇ ਜੀ ਉਹਨਾਂ ਦੀ ਘਾਟ ਵਾਦ ਸੀ ਪੂਰੀ ਹੋ ਜਾਂਦੀ ਹੁਣ ਆਪਾਂ ਆਉਣਿਆਂ ਗੱਲ ਤੇ ਡੱਲੇ ਆਲ ਦੀ ਤੇ ਡੱਲੇ ਆਲ ਬੈਠਾ ਧਰਨੇ ਤੇ ਸਾਡੇ ਜਥੇ ਬੰਦਗੀਆਂ ਜਿਹੜੀਆਂ ਦੂਜੀਆਂ ਉਹ ਉਹਦੇ سپورਟ ਨਹੀਂ ਕਰ ਰਹੀਆਂ ਚਾਹੇ ਤਾਂ ਸਾਨੂੰ ਇਸ ਗੱਲ ਦਾ ਜਵਾਬ ਦੇਣ ਵੀ ਉਹਦੇ ਚਾਹ ਨੁਕਸ਼ਾ ਪਈ ਅਸੀਂ ਤਾਂ ਨਹੀਂ ਜਾਂਦੇ ਸਾਡੇ ਮਨ ਨੂੰ ਸੰਤੁਸ਼ਟੀ ਹੋ ਜਾ ਮੈਨੂੰ ਬਹੁਤ ਲੋਕਾਂ ਨੇ ਪੁੱਛਿਆ ਵੀ ਯਾਰ ਆਪਾਂ ਕਿਉਂ ਨਹੀਂ ਜਾਂਦੇ ਹਾਲਾਂਕਿ ਮੈਂ ਬੀਕੇ ਜੂ ਦਿਖਾਉਂਦਾ ਵਾ ਇੱਕ ਮੈਂਬਰਾਂ ਪਿੰਡ ਤੌਰ ਤੇ ਸਾਡੇ ਦੋ ਜਥੇਬੰਦਾਂ ਪਿੰਡ ਦੀ ਗੱਲ ਕਰੂੰਗਾ ਬਾਹਰ ਦੀ ਨਹੀਂ ਇਹ ਦੋ ਜਥੇਬੰਦਾਂ ਬਣ ਗਏ ਟਕਾਉਂਦਾ ਦੀ ਇਹ ਇੱਕ ਨੂੰ ਦਾ ਪਿਛਲੀ ਵਾਰੀ ਕਣਕ ਵੇਲੇ ਫੰਡ ਇਕੱਠਾ ਕਰਕੇ ਤਾਂ 300 ਰੁਪਿਆ ਕਿੱਲੇ ਦਾ ਸਾਰੇ ਪਿੰਡ ਨੇ ਖੁਸ਼ ਹੋ ਕੇ ਪੈਸੇ ਦਿੱਤੇ ਹੁਣ ਫੇਰ ਦੁੰਨੇ ਤੁਰਪੀਆਂ ਦੁੰਨਾਂ ਨੂੰ ਹੁਣ ਫੇਰ ਫੰਡ ਦਿੱਤਾ ਕਿਸੇ ਨੇ ਨਹੀਂ ਕਿਹਾ ਵੀ ਮੈਂ ਫਲਾਣੇ ਨੂੰ ਦੇਤਾ ਜਾਂ ਝੌਂਕਣੇ ਦੇਤਾ ਹਾਲਾਂਕਿ ਇੱਕ हट ਗਏ ਉਹਨਾਂ ਨੇ ਪਾਰਕ ਠਾਕ ਰਹਿ ਜਿਹੜੇ ਚਲ ਰਹਿਣ ਦਿਓ ਇਸ ਗੱਲ ਦੇ ਵੀ ਨਹੀਂ ਜਾਂਦੇ ਜਿੱਦਾਂ ਡੱਲੇ ਵਾਲ ਮਰ ਗਿਆ ਉੱਥੇ ਬੈਠਾ ਉਸ ਦਿਨ ਤੁਸੀਂ ਸਾਰੇ ਪੰਜਾਬ ਨੂੰ ਚੱਕ ਲੈਣਾ ਸਿਰ ਤੇ ਫੇਰ ਸੋਨੂ ਪਿੰਡਾਂ ਦੇ ਵਿੱਚ ਲੋਕਾਂ ਨੇ ਫੰਡ ਦਾ ਕੀ ਸੋਨੂ ਬੜ ਨਹੀਂ ਦੇਣਾ ਨਾ ਲੀਡਰਾਂ ਨੂੰ ਛੋਟਾ ਹੱਕ ਮੰਗਦਾ ਜਿਹੇ ਤਾਂ ਉਹਦੀ ਸਪੋਰਟ ਕਰੋ ਨਹੀਂ ਉਹਦੀ ਸਪੋਰਟ ਕਰਨੀ ਤੁਸੀਂ ਅੱਡ ਕੋਈ ਆਪ ਦਾ ਸਿਸਟਮ ਤਿਆਰ ਕਰੋ ਅਸੀਂ ਦੱਸੋ ਵੀ ਅਸੀਂ ਵੀ ਲੜਦੇ ਆਂ ਭਾਈ ਸਾਡਾ ਹਾਲ ਲੱਗ ਚੱਲੀ ਜਾਂਦਾ ਬੱਦਲਾ ਢੱਲੇ ਵਾਲ ਤੂੰ ਇਸ ਗੱਲ ਦੀ ਅਲਰਜੀ ਮੰਨਦੇ ਵੀ ਉਹ ਸਿੱਖ ਲੀਡਰ ਆ ਇੱਕ ਹਾਲਾਂਕਿ ਉਹਨੇ ਕੋਈ ਉੱਥੇ ਕਿਸੇ ਨੂੰ ਅੰਮਰ ਦਸਨਚਾਰ ਨਹੀਂ ਕਰਾਇਆ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਸਿੱਖੀ ਬਣਾਓ ਸਿਰਪੋਲਾ ਸਰੂਪ ਸਿੱਖੀ ਚ ਅੱਧੇ ਦਾ ਉਹ ਤੋਂ ਇਸ ਗੱਲ ਦੀ ਅਲਰਜੀ ਤੇ ਆ ਵੀ ਆਪਾਂ ਸਪੋਰਟ ਨਹੀਂ ਕਰਨੀ ਦੂਜੀ ਗੱਲ ਜੇ ਉਹ ਚ ਨੁਕਸ ਲੱਖ ਹੋਣਗੇ ਭਾਈ ਪੰਜਾਬ ਖਾਤਰਾ ਜੋ ਲੜਦਾ ਸਾਡਾ ਜਾਣਦਾ ਫਰਜ਼ਮੰਦਾ ਸਾਡੇ ਪਿੰਡ ਦੇ ਵਿੱਚੋਂ ਮੈਂ ਤਾਂ ਜਾਊਂਗਾ ਸਾਡੇ ਪਿੰਡ ਦੇ ਵਿੱਚੋਂ ਜਿਹੜੇ ਕਿਸੇ ਨੇ ਹੋਰ ਜਾਣਾ ਮੇਰੇ ਨਾਲ ਸੰਪਰਕ ਕਰ ਲੈ ਜੀ ਜੀ ਗੱਲ ਜਥੇਬੰਦਗਾਂ ਨੂੰ ਇਹ ਦੱਸਣੀ ਚਾਹਣਾ ਜਿੱਥੇ ਦਾ 4 ਰੁਪਈਆ ਦੀ ਗੱਲ ਹੁੰਦੀ ਆ ਕੋਈ ਕਿਸੇ ਦੇ ਮੁਕਰ ਗਿਆ ਉੱਥੇ ਤਾਂ ਹੀ ਬੇਚੜ ਜੰਨੇ ਆ ਜਾ ਕੇ ਜਿੱਥੇ ਸਰਕਾਰ ਨਾਲ ਪੰਗਾ ਲੈਣ ਦਾ ਟਾਈਮ ਆ ਉੱਥੇ ਤੁਸੀਂ ਕੰਬ ਕਰਨੀ ਨਹੀਂ ਨੀ ਸੁੱਤੀ ਪਾਇਓ ਹੁਣ ਤੁਸੀਂ ਜਾਂਦੇ ਨਹੀਂ ਕਿਸੇ ਪਾਸੇ ਪਿੰਡਾਂ ਦੇ ਵਿੱਚ ਸੈਲਰਾਂ ਵਾਲਿਆਂ ਨਾਲ ਆੜ ਤਕਾਣਾ ਹੋਰ ਚੀਜ਼ਾਂ ਨਾਲ ਸੰਗ ਫਸਾਉਣ ਨੂੰ ਬਿਹਾਰ ਗਿਓ ਲੋਕਾਂ ਦੇ ਤੇ ਇੱਕ ਮਾਫਾ ਦੇ ਗੜ ਸਾਹ ਵਾਲਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਦੇਖੋ ਪਿੰਡਾਂ ਦੇ ਵਿੱਚੋਂ ਲੰਗਰ ਵਾਸਤੇ ਰਸਤਾ ਇਕੱਠੀਆਂ ਕਰਦੇ ਹਾਂ ਤੁਹਾਨੂੰ ਕੋਈ ਜਵਾਬ ਨਹੀਂ ਦਿੰਦਾ ਪਰ ਜੇ ਸਾਡੀ ਕਿਸਾਨੀ ਨਾ ਬਚੀ ਸੋ ਨੂੰ ਇਹ ਕਿਸੇ ਨੇ ਕੁਛ ਦਾਨ ਕਰਨ ਨੂੰ ਕੀ ਜਵਾਬ ਦੇ ਖਾਨ ਨੂੰ ਨਾ ਕੁਛ ਹੋਇਆ ਦਾਨ ਕੋਈ ਕੀ ਕਰੂ ਤੁਸੀਂ ਫਤੇਗੜ ਸਾਹਿਬ ਜਾਣੇ ਹੋ ਵਧੀਆ ਗੱਲ ਆ ਇਹ ਵੀ ਜਾਣੇ ਹੋ ਗਾਹ ਨੂੰ ਵੀ ਜਾਇਆ ਕਰਾਂਗੇ ਪਰ ਏਕਦੀ ਫਤੇਗੜ ਸਾਹਿਬ ਦੇ ਨਾਲ-ਨਾਲ ਅਸੀਂ ਉੱਥੇ ਬਾਰਡਰ ਤੇ ਵੀ ਜਾਇਏ ਉੱਥੇ ਲੰਗਰ ਦੀ ਵੱਦ ਲੋੜ ਆ ਫਤੇਗੜ ਸਾਹਿਬ ਨਾਲੋਂ ਫਤੇਗੜ ਸਾਹਿਬ ਬਹੁਤ ਲੰਗਰ ਜਾਂਦਾ ਉਹਦੇ ਚੋ 20% ਅਸੀਂ ਇਧਰ ਨੂੰ ਵੀ ਜਾਇਏ ਇਹ ਮੇਰੀ ਹੱਥ ਵਨ ਕੇ ਬੇਨਤੀ ਆ ਇਹਨੂੰ ਧਰਮ ਦਾ ਮੁੱਦਾ ਨਾ ਬਣਾ ਦਿਓ ਵੀ ਇਹ ਫਤੇਗੜ ਸਾਹਿਬ ਦੇ ਵਿਰੋਧੀ ਆ ਹਾਲਾਂਕਿ ਗੁਰੂ ਸਾਹਿਬ ਆ ਜਬਰ ਦੇ ਖਿਲਾਫ ਲੜੇ ਸੀ ਵੀ ਜਿਹੜਾ ਜ਼ਬਰ ਕਰਦਾ ਉਹਦੇ ਸੀ ਉਲਟ ਚੱਲਣਾ ਤੇ ਸਰਕਾਰ ਵੀ ਸਾਡੇ ਨਾਲ ਜ਼ਬਰ ਕਰ ਰਹੀ ਆ ਸਾਨੂੰ ਉੱਥੇ ਜਾਣਾ ਚਾਹੀਦਾ ਤੇ ਪਿੰਡਾਂ ਦੇ ਵਿੱਚੋਂ ਆਪ ਮਾਰੇ ਲੋਕਾਂ ਨੂੰ ਉੱਠ ਕੇ ਡੱਲੇਵਾਲ ਸਾਹਿਬ ਦੇ ਧਰਮੇ ਨੂੰ ਡੱਲੇਵਾਲ ਸਾਹਿਬ ਦਾ ਧਰਨਾ ਨਹੀਂ ਮੰਨਣਾ ਚਾਹੀਦਾ ਇਹ ਸਾਡੇ ਪੰਜਾਬ ਦਾ ਧਰਨਾ ਹੈ ਇਹ ਜਥੇਬੰਦਗਾਂ ਇਹ ਲੀਡਰ ਇਹ ਸਾਰੇ ਆਪੋ ਆਪਣਾ ਏਰਗਾ ਤਿਆਰ ਕਰਦੇ ਆ ਵੀ ਇਹ ਮੇਰੇ ਬੰਦੇ ਆ ਇਹ ਮੇਰੇ ਬੰਦੇ ਆ ਸਾਡੇ ਵਾਸਤੇ ਉਹ ਲੀਡਰ ਆ ਜਿਹੜਾ ਪੰਜਾਬ ਖਾਤਰ ਲੜਦਾ ਸਾਨੂੰ ਚਾਹੇ ਮੈਂ ਬੀਕੇਜੂ ਦਿਖਾਉਂਦਾ ਦਾ ਵਰਕਰ ਆ ਪਰ ਮੈਂ ਜਥੇ ਡੱਲੇਵਾਲ ਨੂੰ ਅੱਜ ਲੀਡਰ ਮੰਨਦਾ ਪੰਜਾਬ ਦਾ ਤੇ ਉਹਦੀ ਖਾਤਰ ਜਾਣਾ ਚਾਹੀਦਾ ਸਾਰਿਆਂ ਨੂੰ ਅਪੀਲ ਆ ਵੀ ਜਾਓ ਤੇ ਦੂਜੀ ਜਥੇਬੰਦਗਾਂ ਨੂੰ ਮੈਂ ਫੇਰ ਬੇਨਤੀ ਕਰਦਾ ਜੇਦਾ ਜਵਾਬ ਦਿਓ ਵੀ ਇਹੀ ਜਾਂਦੇ ਕਿਉਂ ਨਹੀਂ ਸਾਰੇ ਲੀਡਰ ਮੂਰੇ ਆ ਹੁਣ ਪਿੰਡਾਂ ਦੇ ਵਿੱਚ ਵਰਕਿੰਗ ਕਰਨ ਜੇ ਫੇਸਬੁੱਕ ਰਾਹੀਂ ਜੋ ਵੀ ਪਲੇਟਫਾਰਮ ਚਾਹੇ ਉਹ ਬੰਦੇ ਨੂੰ ਸਪੋਰਟ ਕਰਨ ਜਿੱਦੋਂ ਉਹ ਮਰ ਗਿਆ ਯਾਰ ਫੇਰ ਤੁਸੀਂ ਭੱਜੇ ਫਿਰਨਾ ਸਾਰਿਆਂ ਨੇ ਤੇ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਆ ਸੈਲਰਾਂ ਵਾਲਾਂ ਨੂੰ ਵੀ ਆਰਤੀਆਂ ਨੂੰ ਵੀ ਜਿੱਦਾਂ ਕਿਸਾਨੀ ਮਰ ਗਈ ਮਾਰ ਸਾਰਿਆਂ ਨੇ ਜਾਣਾ ਇਸ ਗੱਲ ਦਾ ਇਹ ਪੱਥਰ ਦੇ ਲੀਕ ਆ ਇੱਕ ਤੇ ਇਥੋਂ ਦਾ ਜਿਹੜਾ ਹੁਣ ਅਸਲੀ ਸਮਾਂ ਲੜਨ ਦਾ ਸਰਕਾਰ ਨਾਲ ਆ ਉਹਦਾ ਸਾਥ ਦੇਣਾ ਚਾਹੀਦਾ ਧੰਨਵਾਦ ਸਾਰਿਆਂ ਦਾ ਠੀਕ ਹੋ ਗਿਆ